ਪਿਛਲੇ ਦਿਨੇ ਆਈ ਬਰਸਾਤ ਨੇ ਹੜ੍ਹ ਦੇ ਕਾਰਨ ਸਾਰੇ ਇਲਾਕੇ ਪ੍ਰਭਾਵਿਤ ਕੀਤੇ ਹੈ, ਕਿਸਾਨਾਂ ਦਾ ਵੱਡਾ ਨੁਕਸਾਨ ਹੋਇਆ। ਤਸਵੀਰਾਂ ਤੁਹਾਨੂੰ ਦਿਖਾ ਦਈਏ। ਇਸ ਵੇਲੇ ਅਸੀਂ ਅ, ਜਿਹੜੇ ਅ, ਢੀਡਾ ਅ, ਪਿੰਡ ਵਿੱਚ ਹਾਂ ਤੇ ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿ ਕਿਸਾਨਾਂ ਦਾ ਵੱਡਾ ਨੁਕਸਾਨ ਹੋਇਆ। ਮੇਰੇ ਨਾਲ ਇਸ ਵਕਤ ਪਿੰਡ ਦੇ ਕੁਝ ਲੋਕ ਹੈ, ਸਰਪੰਚ ਸਾਹਿਬ ਵੀ ਨੇ। ਜਿਹੜਾ ਕਿੰਨਾ ਕੁ ਨੁਕਸਾਨ ਹੈ ਜਿਹੜਾ ਇੱਥੇ ਹੋ ਗਿਆ?
ਸਭ ਤੋਂ ਪਹਿਲਾਂ ਜੀ ਨਮਸਕਾਰ, news18 ਦਾ ਪਿੰਡ ਢੀਂਡੇ ਦੇ ਆਉਣ 'ਤੇ ਸਵਾਗਤ ਹੈ ਜੀ। ਨੁਕਸਾਨ ਦੀ ਜੇ ਸਰ ਗੱਲ ਕਰੀਏ ਤੇ ਗ- ਮੇਰੇ ਪਿੰਡ ਦਾ ਟੋਟਲ ਰਕਬਾ ਢਾਈ ਸੌ ਕੁ ਕਿੱਲਾ ਹੈਗਾ ਐਸਟੀਮੇਟ, ਜਿਹਦੇ ਵਿੱਚੋਂ ਦੋ ਸੌ ਕਿੱਲਾ ਬਰਬਾਦ ਹੋ ਗਿਆ ਫਲੱਡ ਕਾਰਨ। ਇੱਕ ਫਲੱਡ ਹੁੰਦਾ ਕਿ ਕੁਦਰਤੀ ਆਫਤ ਨਾਲ ਫਲੱਡ ਆਉਂਦਾ। ਇਹ ਬੀ ਐਸ ਐਫ ਦੀ ਜਿਹੜੀ ਫੈਂਸ ਲਾਈ ਗਈ ਹੈ, ਉੱਥੇ ਪਹਾੜਪੁਰ ਦੀ ਇੱਕ ਪੋਸਟ ਆ ਜੇ ਐਂਡ ਕੇ ਦੇ ਵਿੱਚ, ਉੱਥੇ ਬੜਾ ਵੱਡਾ ਇੱਕ ਏਰੀਆ ਸੀਗਾ ਜਿੱਥੋਂ ਇਹ ਦਰਿਆ ਨਿਕਲਦਾ ਸੀ ਪਾਕਿਸਤਾਨ 'ਚ। ਉੱਥੇ ਬੀ ਐਸ ਐਫ ਨੇ ਉਸ ਰਕਬੇ ਨੂੰ ਟਾਈਟ ਕਰਕੇ ਫੈਂਸ ਲਾ ਕੇ ਉਹਨੂੰ ਕਰੀਬ ਕਰੀਬ ਪੰਜਾਹ ਮੀਟਰ ਦਾ ਇਹਨਾਂ ਪੁਲੀਆਂ ਦਾ ਇੱਕ ਰੂਪ ਦੇ ਕੇ ਅਤੇ ਉੱਥੇ ਉੱਤੇ ਫੈਂਸ ਲਗਾ ਦਿੱਤੀ। ਉਹਦੇ ਹੀ ਬਲੋਕੇਜ ਕਾਰਨ ਹੀ ਮੇਰੇ ਪਿੰਡ ਦੇ ਵਿੱਚ ਭਵਾਲਪੁਰ, ਪਿੰਡ ਪਲਾਹ, ਪਿੰਡ ਢੀਂਡਾ, ਇਹ ਸਾਰਾ ਨੁਕਸਾਨ ਜਿਹੜਾ ਨਾ ਉਹ ਬੀ ਐਸ ਐਫ ਦੇ ਕਰਕੇ ਹੀ, ਜਿਹੜੀ ਫੈਂਸ ਆ ਉਹਦੇ ਕਰਕੇ ਹੋਇਆ।
ਖੇਤਾਂ ਵਿੱਚ ਅਸੀਂ ਦੇਖ ਰਹੇ ਹਾਂ ਕਿ ਮਿੱਟੀ ਭਰ ਗਈ ਹੈ, ਸਾਰਾ ਕੁਝ ਫਸਲਾਂ ਤਬਾਹ ਹੋ ਗਈਆਂ।
ਹਾਂਜੀ ਹਾਂਜੀ, ਇਹ ਤੇ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਜੀ ਸਾਡਾ, ਇਹ ਹੜ੍ਹ ਦੇ ਕਾਰਨ ਹੀ ਹੋਇਆ। ਹਾਂਜੀ।
ਕੋਈ ਆਇਆ, ਕੋਈ ਇਸ ਚੀਜ਼ ਦਾ ਮੁਆਇਨਾ ਕਰਨ ਦੇ ਲਈ ਕੋਈ ਪਹੁੰਚਿਆ?
ਦੇਖੋ ਜੀ, ਮੰਤਰੀ ਸਾਹਿਬ ਮੇਰੇ ਪਿੰਡ 'ਚ ਦੋ ਵਾਰੀ ਦੌਰਾ ਲਗਾ ਗਏ, ਡੀ ਸੀ ਸਾਹਿਬ ਦਿੱਤੇ ਉੱਪਲ ਜੀ, ਉਹ ਆਏ ਨੇ ਮੇਰੇ ਪਿੰਡ ਦੇ ਵਿੱਚ ਅਤੇ ਆਸ਼ਵਾਸਨ ਦਿੱਤਾ ਗਿਆ ਕਿ ਪਿੰਡ ਨੂੰ ਪੂਰੀ ਤਰ੍ਹਾਂ ਜਿਹੜਾ ਹੈ ਨਾ ਇੱਕ ਇੱਕ ਦਾਣੇ ਦਾ ਮੁੱਲ ਦਿੱਤਾ ਜਾਏਗਾ, ਮੁਆਵਜ਼ਾ ਦਿੱਤਾ ਜਾਏਗਾ। ਹਾਲੇ ਤੱਕ ਗਿਰਦਾਵਰੀ ਵਗੈਰਾ ਨਹੀਂ ਹੋਈ, ਇੱਕ ਦੋ ਦਿਨ 'ਚ ਪਟਵਾਰੀ ਸਾਹਿਬ ਆ ਰਹੇ ਨੇ ਅਤੇ ਉਹ ਕਰਨਗੇ ਜੀ ਗਿਰਦਾਵਰੀ।
ਕੀ ਇਹ ਲੱਗਦਾ ਕਿ ਜਿੱਦਾਂ ਹੜ੍ਹ ਵਰਗੇ ਹਾਲਾਤ ਬਣੇ, ਲੱਗਦਾ ਨਹੀਂ ਕਿ ਜੇ ਕਿਤੇ ਪਹਿਲਾਂ ਰਹਿੰਦੇ ਆ ਸਾਰੇ ਇੰਤਜ਼ਾਮ ਕੀਤੇ ਹੁੰਦੇ ਤੇ ਸ਼ਾਇਦ ਇਹ ਹਾਲਾਤ ਨਾ ਬਣਦੇ?
ਨਹੀਂ ਸਰ, ਇਹ ਤਾਂ ਕੁਦਰਤੀ ਆਫਤ ਹੈ, ਅਸੀਂ ਸਰਕਾਰ ਨੂੰ ਇਸ ਗੱਲ ਦਾ ਦੋਸ਼ ਨਹੀਂ ਦੇਣਾ ਚਾਹੁੰਦੇ ਕਿ ਕੁਛ ਕੀਤਾ ਜਾ ਸਕਦਾ ਸੀ। ਸਿਰਫ ਜੇ ਕੀਤਾ ਜਾ ਸਕਦਾ ਸੀ ਤਾਂ ਉਹੀ ਜੋ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਪਹਾੜਪੁਰ ਦਾ ਏਰੀਆ ਜਿੱਥੋਂ ਦਰਿਆ ਨਿਕਲਦਾ ਉਹਨੂੰ ਖੁੱਲ੍ਹਾ ਕੀਤਾ ਜਾਏ। ਇਹ ਬੀ ਆਰ ਓ ਨੇ ਰੋਡ ਬਣਾਇਆ, ਇਹਨਾਂ ਨੇ ਕੋਈ ਮਤਲਬ ਜ਼ਮੀਨਾਂ ਲੈ ਲਈਆਂ ਕਿਸਾਨਾਂ ਦੀਆਂ, ਉਹਨਾਂ 'ਤੇ ਇਹਨਾਂ ਨੇ ਬੱਜਰ ਬਜਰੇ ਪਾ ਤੇ, ਪੱਥਰ ਪਾ ਤੇ, ਇੱਕ ਤਾਂ ਹੜ੍ਹਾਂ ਦੀ ਮਾਰ ਪਈ, ਦੂਸਰਾ ਕਿਸਾਨ ਦਾ ਜਿਹੜਾ ਪੱਥਰ ਚੁਕੋ ਕੇ ਕਿਸਾਨਾਂ ਦੀ ਜ਼ਮੀਨਾਂ 'ਚ ਪੈ ਗਿਆ, ਉਹ ਵੀ ਬਹੁਤ ਵੱਡਾ ਨੁਕਸਾਨ ਹੈ ਜੀ। ਅਤੇ ਬਾਕੀ ਸਰਕਾਰ ਦੇ ਨਾਲ ਆ ਜੀ ਅਸੀਂ।
ਫਸਲਾਂ ਖੜੀਆਂ ਹੈ, ਹੁਣ ਕੀ ਇਸ ਫਸਲ ਦਾ ਕੀ ਬਣੇਗਾ ਹੁਣ?
ਇਹ ਫਸਲ ਜੀ ਵਾਹਣੀ ਪੈਣੀ ਹੈ ਜੀ, ਇਸ ਤੋਂ ਇਲਾਵਾ ਇਹਦਾ ਕੋਈ ਹੱਲ ਨਹੀਂ ਹੈਗਾ, ਕਿਉਂਕਿ ਇਹ ਜੇ ਇਹਦਾ ਅਵਲ ਦੇ ਛਿੱਟਾ ਹੀ ਨਹੀਂ ਨਿਕਲਣਾ, ਜੇ ਛਿੱਟਾ ਨਿਕਲਿਆ ਤਾਂ ਉਹ ਕਾਲਾ ਕਾਲਾ ਨਿਕਲਣਾ ਜੀ। ਹਾਂਜੀ ਹਾਂਜੀ, ਉਹ ਮਤਲਬ ਉਹ ਚੌਲ ਬਣਨ ਦੇ ਲਾਇਕ ਹੀ ਨਹੀਂ ਹੈਗਾ। ਫਸਲ ਦੇ ਵਿੱਚ ਦੇਖੋ ਕਿੱਦਾਂ ਸਮੈਲ ਆ ਰਹੀ ਹੈ, ਇਹ ਸਾਰਾ ਸਾੜ ਹੀ ਪੈਣ ਦਾ ਜੀ।
ਬਿਲਕੁਲ ਨੁਕਸਾਨ ਜ਼ਰੂਰ ਲੋਕਾਂ ਦਾ ਵੱਡਾ ਨੁਕਸਾਨ ਹੋਇਆ। ਜਿਹੜਾ ਅੱਗੇ ਵੀ ਹੁਣ ਕਿਉਂਕਿ ਝੋਨੇ ਦੀ ਤੇ ਫਸਲ ਤਬਾਹ ਹੋ ਗਈ, ਅੱਗੇ ਕਣਕਾਂ ਲੱਗਣ ਵਾਲੀਆਂ,
ਕਣਕਾਂ ਦਾ ਵੀ ਮੁਸ਼ਕਿਲ ਹੀ ਲੱਗਦਾ ਜੀ, ਜ਼ਮੀਨਾਂ ਵੀ ਸੁੱਕਣੀਆਂ ਸੁੱਕੀ ਨਹੀਂ ਜਾਂਦੀ। ਹਾਂਜੀ ਹਾਂਜੀ, ਕੋਈ ਫੁੱਟ ਫੁੱਟ ਡੇਢ ਡੇਢ ਫੁੱਟ ਮਿੱਟੀ ਪੈ ਗਈ ਹੈ ਵਿੱਚ ਅਤੇ ਉਹ ਸੁੱਕਣ ਦਾ ਬਹੁਤ ਸੁੱਕ ਨਹੀਂ ਸਕਦੀ।
ਮਤਲਬ ਅਗਲੀ ਜਿਹੜੀ ਫਸਲ ਆ ਉਹ ਵੀ ਨਹੀਂ ਲੱਗਣੀ।
ਮੁਸ਼ਕਿਲ ਹੈ ਜੀ।
ਅਗਲੀ ਫਸਲ ਵੀ ਮੁ- ਮੁਸ਼ਕਿਲ ਹੀ ਹੋ ਗਈ ਹੈ ਜੀ। ਅਗਰ ਸਰਕਾਰ ਕੁਝ ਹੈਲਪ ਕਰਦੀ ਹੈ, ਗਰਾਂਟਾਂ ਜਾਂ ਕੁਝ ਵੀ ਹੈਲਪ ਕਰਦੀ ਹੈ, ਤੇ ਤਾਂ ਕਰਕੇ ਅਸੀਂ ਅਸਲੀ ਅਗਲੀ ਫਸਲ ਲਾ ਸਕਦੇ, ਨਹੀਂ ਤੇ ਅਗਲੀ ਫਸਲ ਵੀ ਮੁਸ਼ਕਿਲ ਹੀ ਹੈ।
ਮਤਲਬ ਵੱਡੀ ਮਾਰ ਪਈ ਹੈ।
ਹਾਂਜੀ, ਬਹੁਤ ਵੱਡੀ ਮਾਰ ਹੈ ਜੀ। ਸਾਨੂੰ ਨਹੀਂ, ਸਾਰੇ ਸਾਡਾ ਇਲਾਕੇ ਨੂੰ, ਇਹ ਸਾਰੇ ਇਲਾਕੇ ਨੂੰ ਬੜੀ ਮਾਰ ਹੈ।
ਹੜ੍ਹ ਦੇ ਕਾਰਨ।
ਲੋਕ ਪਰੇਸ਼ਾਨ ਨੇ, ਲੋਕਾਂ ਦਾ ਵੱਡਾ ਨੁਕਸਾਨ ਜਿਹੜਾ ਇਸ ਇਲਾਕੇ ਦੇ ਵਿੱਚ ਹੋਇਆ, ਫਸਲੀ ਕਾਫੀ ਤਬਾਹ ਹੋਇਆ। ਹਾਲਾਂਕਿ ਮਕਾਨ ਲੋਕਾਂ ਦੇ ਘਰ ਉਹ ਵੀ ਢਹਿ ਢੇਰੀ ਹੋਏ ਆ ਇਸ ਹੜ੍ਹ ਦੀ ਮਾਰ ਹੇਠ, ਲੇਕਿਨ ਫਸਲਾਂ ਦਾ ਵੱਡਾ ਇੱਕ ਰਕਬਾ ਹੈ ਜਿਹੜਾ ਉਹ ਇਸ ਹੜ੍ਹ ਦੀ ਚਪੇਟ ਵਿੱਚ ਆਇਆ, ਵੱਡਾ ਨੁਕਸਾਨ ਹੋਇਆ। ਜਿਹੜੇ ਇੱਥੋਂ ਦੇ ਕਿਸਾਨ ਹੈ, ਉਹਨਾਂ ਦਾ ਕਹਿਣਾ ਹੈ ਕਿ ਹੁਣ ਇਸ ਜਿਹੜੀ ਬਚੀ ਹੋਈ ਫਸਲ ਹੈ, ਇਸ ਦਾ ਕੋਈ ਹੱਲ ਨਹੀਂ ਹੈਗਾ, ਇਸ ਨੂੰ ਇਸ ਨੂੰ ਵਾਹੀ ਕਰਕੇ ਹੀ ਜਿਹੜਾ ਅ, ਨਸ਼ਟ ਕੀਤਾ ਜਾਵੇਗਾ। ਲੇਕਿਨ ਇੱਕ ਉਮੀਦ ਇੱਕ ਸਰਕਾਰਾਂ ਅੱਗੇ ਗੁਹਾਰ ਲਗਾ ਰਹੇ ਕਿ ਸਰਕਾਰ ਉਹਨਾਂ ਦੀ ਬਾਂਹ ਫੜੇ, ਸਰਕਾਰ ਉਹਨਾਂ ਦਾ ਬਣਦਾ ਜਿਹੜਾ ਮੁਆਵਜ਼ਾ ਉਹ ਦੇਵੇ ਤਾਂ ਜੋ ਕਿਸਾਨ ਮੁੜ ਆਪਣੇ ਪੈਰਾਂ ਤੇ ਖੜਾ ਹੋ ਸਕੇ। ਪਠਾਨਕੋਟ ਤੋਂ ਜਤਨ ਸ਼ਰਮਾ, news18 punjab.